ਹੈ ਕਿਉਂ, ਕੀ ਹੋਇਆ?
ਨਾ। ਬੱਕਰੀ ਵੇਚ।
ਪੈਰ ਪਾਣੀ ਪਾਇਆ ਹੋਇਆ ਇਹਦੇ ਤੇ ਲਿਆ ਕੋਣ ਤੂੰ ਮੰਡੀ ਚ?
ਪੈਰ ਪਾਣੀ ਨਹੀਂ ਪਾਇਆ ਹੋਇਆ।
ਹਾਂ,
ਲੈ ਇਹ ਸ਼ੌਂਕੀਆ ਗੇੜਾ ਕਢਾਉਣ ਬਸ।
ਨਾ ਸ਼ੌਂਕ ਤਾਂ ਇਹੀ ਕਰੂਗਾ ਵਿਚਾਰਾ।
ਤਾਂ ਸੁੱਖੇ ਸੁੱਖਿਆ ਦੀ ਖੁਦ ਬਣਾਉਣੇ।
ਹੈ ਹਾਂ, ਸੁੱਖਿਆ ਤੀ ਮੈਨੇ ਵੀ ਸੌਲੀ ਮੰਡੀ ਜਾਊਂ ਐਤਵਾਰ ਨੂੰ, ਖੁਰ ਵਢਾ ਕੇ ਆਊਂ।
ਇਹਦੇ ਕਿੰਨੇ ਮੰਗਦਾ ਹੈ?
ਤੇਰਾਂ ਹਜ਼ਾਰ।
ਇਹਦੇ ਕਰਕੇ ਤੇਰਾਂ ਤੇਰਾਂ ਉਹੀ ਕਰੀ ਜਾਣਾ ਰੱਬ ਤੇ ਖੜ ਕੇ ਮੇਰਾ।
ਚੱਲ ਕੋਈ ਗੱਲ ਨਹੀਂ, ਜਿੰਨੇ ਦੀ ਹੈਗੀ ਤੂੰ ਦੇ ਦੇ ਬਸ।
ਪੰਜ ਹਜ਼ਾਰ ਦੇ ਦੀਏ।
ਮੈਂ ਕਹਿੰਦਾ ਜੇ ਪੰਜ ਦੀ ਆ, ਪੰਜ ਦੇ ਦੇ।
ਫੜ ਪੈਸੇ ਬਸ, ਲੈ ਪੈਸੇ ਦੇਖੀ ਜੂ।
ਪੰਜ ਦੀ ਆ, ਪੰਜ ਦੇ ਦੇ। ਇੰਨੇ ਬੰਦੇ ਸੁਣਦੇ ਨੇ, ਜੇ ਪੰਜ ਦੀ ਕਹਿ ਦੇਣਾ।
ਤੇ ਤਾਂ ਕੀ ਹੋ ਗਿਆ, ਦੇਸੀ ਹੋ ਐਡੀ ਕਿੱਥੇ ਹੈ ਉਹ?
ਦੇਸੀ ਨਹੀਂ ਹੈਗੀ ਬੱਕਰੀ, ਪਿਓਰ ਆ।
ਫਿਰ ਇੱਕੋ ਹੀ ਰੱਖ ਦੇ, ਟਪਾਰਾਂ ਹੀ ਆ ਨਾ ਮਾਰ ਗੁਆਰੂਆ
ਮੈਂ ਤਾਂ ਟਪਾਰਾ ਕੀ ਮਾਰਦਾ ਗੁਆਰੂ, ਤੈਨੂੰ ਦੱਸ ਆਪੇ ਦੱਸ ਦੇ ਵੀ ਜਿੰਨੇ ਦੀ ਹੈਗੀ ਆ ਉਹ ਆਪੇ ਮੁੱਲ ਲਾ ਪੱਕਾ।
ਹੋ।
ਮੈਂ ਤਾਂ ਮੰਗ ਲਿਆ, ਤੂੰ ਕਿਹੜਾ ਦੇ ਦੇ ਮੈਨੂੰ। ਹਾਂ
ਬਾਈ ਪਸੰਦ ਆ ਛੋਟੇ ਭਾਈ, ਦੋ ਦੰਦ ਮੇਮਣੀ ਹੈ,
ਹਾਂ, ਦੇਖ ਲਓ ਭਾਈ, ਆਪਦੀ ਖਰਚ ਕਰ ਲਓ।
ਦੱਸ।
ਗੱਪਣ ਠੀਕ ਹੈ। ਹਾਂ, ਗੱਪਣ ਦੀ ਗਰੰਟੀ ਆ, ਦਸ ਦਿਨ ਤੱਕ ਸੂਏਗੀ, ਦਸ ਦਿਨ ਤੱਕ ਸੂਏਗੀ।
ਸੂਣ ਵਾਲੀ ਹੈ। ਨਹੀਂ, ਦਸ ਦਿਨ ਨਹੀਂ ਵੱਧ ਲਊ,
ਦਸ ਦਿਨ ਨਹੀਂ, ਵੀਹ ਦਿਨ ਲਾ ਜੂ, ਇਦੋਂ ਇਦੋਂ ਵੱਧ ਨਹੀਂ ਲੈਂਦੀ ਹੈਗੀ।
ਦਸ ਦਿਨ ਲੈਂਦੀ, ਵੱਧ ਲੈ ਲੂਗੀ।
ਓਏ ਮਹੀਨਾ ਕੱਢ ਦੂ ਯਾਰ।
ਚੱਲ ਮਹੀਨਾ ਲਾ ਲਓ, ਮਹੀਨਾ ਲਾ ਲਓ। ਹਾਂ, ਹੋਰ ਹਾਂ।
ਚੱਲ ਪਾਗਾ ਨਿਕਲ ਜੂ, ਉਹ ਪਾਗਾ ਨਿਕਲ ਜੂ ਪਾਗਾ।
ਉਹ ਦਸ ਦਿਨ ਕਹਾ ਮਾ ਨਾ ਨਾ।
ਸਵਾ ਮਹੀਨਾ ਲੈ ਹੈਗੀ, ਤੂੰ ਸੱਤ ਲਾ ਲਿਆ ਮੇਰੇ ਵਾਲੇ।
ਓਏ ਚੱਲ ਚੰਗਾ ਸਮਾਂ ਪਾਲਾ ਲਿਕੜ ਜੂ,
ਉਹ ਪਾਲਾ ਤਾਂ ਨਿਕਲ ਜਾ, ਕਿਆ ਕਰਨੀ ਆ ਫਿਰ ਉਹ।
ਜਿੰਨੇ ਦਿਨ ਖਿੱਚ ਕੇ ਸੂਗੀ ਵਧੀਆ। ਸਤਿ ਸ੍ਰੀ ਅਕਾਲ ਜੀ।